ਆਉਂਦੇ ਦੋ ਦਿਨ ਦੌਰਾਨ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ। ਹਾਲਾਂਕਿ ਪੰਜਾਬ ਤੋਂ ਮੌਨਸੂਨ ਦਾ ਅਸਰ ਘਟਣਾ ਸ਼ੁਰੂ ਹੋ ਗਿਆ ਹੈ, ਲੇਕਿਨ ਮੌਸਮ ਵਿਭਾਗ ਨੂੰ ਉਮੀਦ ਹੈ ਕਿ ਸਤੰਬਰ ਮਹੀਨੇ ਦੇ ਆਖਿਰ ਹਫ਼ਤੇ ਤੱਕ ਮੌਨਸੂਨ ਦਾ ਅਸਰ ਰਹੇਗਾ, ਜਿਸ ਨਾਲ ਬਰਸਾਤ ਦੀ ਘਾਟ ਕਾਫੀ ਹੱਦ ਤੱਕ ਪੂਰੀ ਹੋ ਸਕਦੀ ਹੈ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਭਾਗ ਵੱਲੋਂ ਹੋਰ ਕੀ ਕਿਹਾ ਗਿਆ।
ਜਿਸ ਤਰ੍ਹਾਂ ਕਿ ਆਪਾਂ ਦੇਖ ਰਹੇ ਹਾਂ ਕਿ ਜਿਹੜਾ ਸਪਟੰਬਰ ਦਾ ਮਹੀਨਾ ਹੈ, ਉਹ ਬਹੁਤ ਵਧੀਆ ਰਿਹਾ ਬਾਰਿਸ਼ ਦੇ ਪੁਆਇੰਟ ਆਫ View ਦੇ ਨਾਲ। ਜਿਸ ਤਰ੍ਹਾਂ ਪਚਾਸੀ ਮਿਲੀਮੀਟਰ ਅਸੀਂ ਲੁਧਿਆਣੇ ਦੇ ਵਿੱਚ ਬਾਰਿਸ਼ ਰਿਕਾਰਡ ਕੀਤੀ ਹੈ ਫਸਟ ਵੀਕ ਜਿਹੜਾ ਸਪਟੰਬਰ ਦਾ, ਜਿਹੜੀ ਕਿ ਨਾਰਮਲ ਨਾਲੋਂ ਆਲਮੋਸਟ ਡਬਲ ਤੋਂ ਵੀ ਜ਼ਿਆਦਾ ਰਹੀ ਹੈ। ਇਹਦੇ ਹਿਸਾਬ ਦੇ ਨਾਲ ਜਿਸ ਤਰ੍ਹਾਂ ਲੱਗ ਰਿਹਾ ਹੈ ਕਿ ਇਸ ਵਾਰੀ ਜਿਹੜੀ ਸਾਡੇ ਕੋਲ ਪੰਜਾਬ ਦੀ ਹਾਲੇ ਤੱਕ ਪੱਚੀ ਪਰਸੈਂਟ ਡੈਫਿਸਿਟ ਚੱਲ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਅੱਛੀ ਬਾਰਿਸ਼ ਹੋ ਜਾਂਦੀ ਹੈ ਤਾਂ ਉਹਨੂੰ ਕਵਰ ਅਪ ਕੀਤਾ ਜਾ ਸਕਦਾ, ਕਿਉਂਕਿ ਜਿਸ ਤਰ੍ਹਾਂ ਅਗਸਤ ਦੇ ਵਿੱਚ ਵੀ ਜਿਹੜੀ ਬਾਰਿਸ਼ ਹੈ ਉਹ ਕਾਫੀ ਅੱਛੀ ਰਹੀ ਹੈ ਨਾਰਮਲ ਨਾਲੋਂ, ਔਰ ਸਪਟੰਬਰ ਦੀ ਵੀ ਜਿਹੜੀ ਸ਼ੁਰੂਆਤ ਦੇ ਫਸਟ ਵੀਕ ਦੇ ਵਿੱਚ ਕਾਫੀ ਅੱਛੀ ਰਹੀ ਹੈ ਔਰ ਹਲੇ ਵੀ ਜਿਹੜੀ ਥੋੜ੍ਹੀ ਬਹੁਤੀ ਕਿਤੇ ਨਾ ਕਿਤੇ ਬਾਰਿਸ਼ ਹੋ ਰਹੀ ਹੈ। ਪਿਛਲੀ ਵੀ ਜਿਹੜੀ ਬਾਰਿਸ਼ ਅਸੀਂ ਦੇਖੀ ਹੈ, ਉਹ ਕੁਛ ਡਿਸਟ੍ਰਿਕਸ ਦੇ ਵਿੱਚ ਹੀ ਹੋਈ ਹੈ, ਪੰਜਾਬ ਦੇ ਸਾਰੇ ਡਿਸਟ੍ਰਿਕਸ ਦੇ ਵਿੱਚ ਇਹ ਬਾਰਿਸ਼ ਨਹੀਂ ਸੀਗੀ। ਔਰ ਅੱਜ ਵੀ ਦੇਖਿਆ ਜਾਵੇ ਤਾਂ ਨਾਰਥ ਦੇ ਕੁਛ ਜਿਹੜੇ ਡਿਸਟ੍ਰਿਕਸ ਨੇ, ਜਿਵੇਂ ਕਿ ਮੋਹਾਲੀ, ਬੱਲੋਵਾਲ, ਸੌਂਕੜੀ, ਸਾਡੇ ਉੱਧਰ ਬਾਰਿਸ਼ ਜ਼ਰੂਰ ਰਿਕਾਰਡ ਕੀਤੀ ਗਈ ਹੈ। ਪਰ ਇਹ ਸਿਸਟਮ ਜਿਹੜਾ ਥੋੜ੍ਹਾ ਜਿਹਾ ਸਕੈਟਰਡ ਜਿਹਾ ਸਿਸਟਮ ਡਿਵੈਲਪ ਹੋਇਆ ਹੋਇਆ, ਜਿਹਦਾ ਕਿ ਗਿਆਰਾਂ ਸਤੰਬਰ ਤੱਕ ਜਿਹੜਾ ਇਫੈਕਟ ਉਹ ਰਹੇਗਾ ਅਤੇ ਜਿਹਦੇ ਨਾਲ ਕਿ ਥੋੜ੍ਹੇ ਬਹੁਤੇ ਛਿੱਟੇ ਵੀ ਆਉਣ ਵਾਲੇ ਚੌਵੀ ਘੰਟਿਆਂ ਦੇ ਵਿੱਚ ਪੈ ਸਕਦੇ ਨੇ ਸਿਰਫ ਨਾਰਥ ਪਾਰਟ ਦੇ ਵਿੱਚ, ਅਤੇ ਬਾਕੀ ਡਿਸਟ੍ਰਿਕਸ ਦੇ ਵਿੱਚ ਜ਼ਿਆਦਾ ਬਾਰਿਸ਼ ਦੀ ਸੰਭਾਵਨਾ ਨਹੀਂ ਹੈ। ਅਤੇ ਜੋ ਵੀ ਹੁਣ ਸਾਡੇ ਕੋਲ ਲੇਟੈਸਟ ਫੋਰਕਾਸਟ ਹੈਗੀ ਆ, ਉਹਦੇ ਹਿਸਾਬ ਦੇ ਨਾਲ ਗਿਆਰਾਂ ਤੋਂ ਬਾਅਦ ਕਾਫੀ ਚਾਂਸਸ ਨੇ ਕਿ ਜਿਹੜਾ ਮੌਸਮ ਹੈ ਉਹ ਸਾਫ਼ ਹੋ ਜਾਏਗਾ ਅਤੇ ਜਿਹੜਾ ਮਤਲਬ ਮੌਨਸੂਨ ਹੈ ਉਹ ਉਹਦੀ ਬੈਕ ਪੁਸ਼ ਹੋ ਚੁੱਕੀ ਹੋਈ ਹੈ, ਇੰਨੀ ਜ਼ਿਆਦਾ ਨਹੀਂ ਹੈ। ਬਸ ਇੱਕ ਥੋੜ੍ਹਾ ਜਿਹਾ ਸਿਸਟਮ ਹੈਗਾ ਜਿਹਨੇ ਜਿਹਦੇ ਕਰਕੇ ਕਿ ਦਸ ਗਿਆਰਾਂ ਨੂੰ ਸਕੈਟਰਡ ਸ਼ਾਵਰਸ ਹੈਗੇ ਨੇ, ਬਟ ਬਾਰਾਂ, ਤੇਰਾਂ, ਚੌਦਾਂ ਤੋਂ ਬਾਅਦ, ਮਤਲਬ ਪੰਦਰਾਂ ਤੱਕ ਜਿਹੜੀ ਉਮੀਦ ਹੈਗੀ ਹੈ ਕਿ ਮੌਸਮ ਕਾਫੀ ਹੱਦ ਤੱਕ ਸਾਫ਼ ਹੋਏਗਾ, ਕਿਤੇ ਕਿਤੇ ਟੁੱਟਵੀਂ ਬੱਦਲਵਾਈ ਜ਼ਰੂਰ ਹੋ ਸਕਦੀ ਹੈ, ਜਿਹਦੇ ਨਾਲ ਕਿ ਜਿਹੜੇ ਟੈਂਪਰੇਚਰ, ਜਿਹੜੀ ਪਿੱਛੇ ਬਾਰਿਸ਼ ਹੋਈ ਉਹਦੇ ਨਾਲ ਟੈਂਪਰੇਚਰਸ ਵੀ ਕਾਫੀ ਨੋਰਮਲ ਰਹੇ ਨੇ। ਜਿਸ ਤਰ੍ਹਾਂ ਕਿ ਦਿਨ ਦਾ ਤਾਪਮਾਨ ਜਿਹੜਾ ਤੇਤੀ ਡਿਗਰੀ ਰਿਕਾਰਡ ਕੀਤਾ ਜਾ ਰਿਹਾ ਔਰ ਰਾਤ ਦਾ ਚੌਵੀ ਪੱਚੀ ਦੇ ਨੀਅਰ ਅਬਾਊਟ ਹੈਗਾ। ਸੋ ਦੋਨੋਂ ਹੀ ਟੈਂਪਰੇਚਰਸ ਜਿਹੜੇ ਨੇ ਉਹ ਨੀਅਰ ਟੂ ਨੋਰਮਲ ਨੇ। ਬਟ ਜਿਸ ਤਰ੍ਹਾਂ ਕਿ ਆਉਣ ਵਾਲੇ ਦਿਨਾਂ 'ਚ ਮੌਸਮ ਸਾਫ਼ ਦੀ ਉਮੀਦ ਲੱਗ ਰਹੀ ਹੈ ਤਾਂ ਗ੍ਰੈਜੂਅਲੀ ਟੈਂਪਰੇਚਰ ਜਿਹੜੇ ਉਹ ਰਾਈਜ਼ ਕਰ ਸਕਦੇ ਆ, ਬਟ ਫਿਰ ਵੀ ਇੰਨਾ ਜ਼ਿਆਦਾ ਜਿਹੜਾ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਅਨਕੰਫਰਟੇਬਲ ਵੈਦਰ ਹੋਣ ਦੀ ਸੰਭਾਵਨਾ ਨਹੀਂ ਹੈ, ਕਿਉਂਕਿ ਵੈਸੇ ਵੀ ਜਦੋਂ ਮੌਨਸੂਨ ਰਿਟਰੀਵ ਹੋ ਜਾਂਦੀ ਹੈ ਤਾਂ ਉਹਨਾਂ ਦਿਨਾਂ ਦੇ ਵਿੱਚ ਅਸੀਂ ਕਾਫੀ ਲੱਗਦਾ ਹੁੰਦਾ ਕਿ ਮੌਸਮ ਜਿਹੜਾ ਉਹ ਕੰਫਰਟੇਬਲ ਹੈਗਾ। ਜਿਸ ਤਰ੍ਹਾਂ ਕਿ ਨਾਰਮਲੀ ਹੁਣ ਅੱਜ ਕੱਲ੍ਹ ਜਿਹੜੀ ਮੌਨਸੂਨ ਹੈ, ਵੀਹ ਬਾਈ ਤੱਕ ਜਿਹੜੀ ਮੌਨਸੂਨ ਜਿਹੜੀ ਵਿਡਰੋਲ ਹੋ ਜਾਂਦੀ ਹੈ। ਸੋ ਹਲੇ ਸਾਡੇ ਕੋਲ ਦਸ ਬਾਰਾਂ ਦਿਨ ਹੈਗੇ ਆ ਔਰ ਉਮੀਦ ਕਰਦੇ ਹਾਂ ਕਿ ਜੇ ਅੱਛੀ ਬਾਰਿਸ਼ ਹੁੰਦੀ ਹੈ, ਜਿਹੜਾ ਸਾਡਾ ਪਿਛਲਾ ਡੈਫਿਸਿਟ ਆ ਉਹ ਕਵਰ ਅਪ ਹੋ ਜਾਏਗਾ।
ਮੈਮ, ਕਹਿਣ ਦਾ ਮਤਲਬ ਆਉਣ ਵਾਲੇ ਦਿਨਾਂ ਜਿਹੜੇ ਮੌਸਮ ਦੇ ਵਿੱਚ ਚਿਪਚਿਪੀ ਜਿਹੜੀ ਗਰਮੀ ਦੇਖਣ ਨੂੰ ਮਿਲੀ ਸੀ, ਦੂਰ ਹੋ ਸਕਦੀ?
ਹਾਂਜੀ, ਕਿਉਂਕਿ ਮੋਇਸਚਰ ਤਾਂ ਦੇਖੋ ਹਵਾ ਦੇ ਵਿੱਚ ਹੈਗਾ, ਕਿਉਂਕਿ ਜਿਹੜੀ ਨਮੀ ਹੈ ਉਹ ਨੋਰਮਲ ਤੋਂ ਜ਼ਿਆਦਾ ਹੀ ਚੱਲ ਰਹੀ ਹੈ। ਜਿੰਨੀ ਇੰਨੀ ਬਾਰਿਸ਼ ਹੋਈ ਹੈ, ਉਹਦੇ ਨਾਲ ਮਤਲਬ ਕਿਤੇ ਨਾ ਕਿਤੇ ਜਿਹੜੇ ਵਾਟਰ ਪਾਰਟੀਕਲਸ ਨੇ ਉਹ ਇੰਟੈਂਗਲਡ ਨੇ ਐਟਮੋਸਫੀਅਰ ਦੇ ਵਿੱਚ, ਔਰ ਜਿਹੜੀ ਆਪਾਂ ਸੋਇਲ ਦਾ ਮੋਇਸਚਰ ਆ ਉਹ ਵੀ ਕਾਫੀ ਮਤਲਬ ਅੱਛਾ ਹੈਗਾ ਇਹਨਾਂ ਦਿਨਾਂ ਦੇ ਵਿੱਚ। ਸੋ ਮੋਇਸਚਰ ਜਿਹੜਾ ਉਹਦਾ ਤਾਂ ਇਫੈਕਟ ਰਹੇਗਾ, ਬਟ ਇਹ ਹੈ ਕਿ ਟੈਂਪਰੇਚਰ ਜ਼ਿਆਦਾ ਰਾਈਜ਼ ਨਹੀਂ ਹੋਣਗੇ। ਸੋ ਜਿੱਥੇ ਵੀ ਕਿਸਾਨ ਵੀਰਾਂ ਨੂੰ ਲੱਗ ਰਿਹਾ ਹੈ ਕਿ ਜਿੱਥੇ ਪਾਣੀ ਖੜ੍ਹਾ ਹੈ, ਉਹਨੂੰ ਜ਼ਰੂਰ ਉਹਦਾ ਨਿਕਾਸੀ ਦਾ ਪ੍ਰਬੰਧ ਕੀਤਾ ਜਾਏ, ਔਰ ਜ਼ਿਆਦਾ ਜਿਸ ਤਰ੍ਹਾਂ ਕਿ ਮੌਸਮ ਨੂੰ ਦੇਖਦੇ ਹੋਏ ਹੀ ਆਪਣਾ ਜਿੱਥੇ ਕਿਤੇ ਲੋੜ ਹੈਗੀ ਆ ਉੱਥੇ ਹੀ ਪਾਣੀ ਲਾਇਆ ਜਾਏ, ਕਿਉਂਕਿ ਆਲਰੇਡੀ ਕਾਫੀ ਮੋਇਸਚਰ ਹਾਲੇ ਆਪਣੇ ਸੋਇਲ ਦੇ ਵਿੱਚ ਹੈਗਾ। ਔਰ ਜਿਸ ਤਰ੍ਹਾਂ ਕਿ ਹਿਊਮਿਡਿਟੀ ਲੈਵਲ ਵੀ ਹਾਈ ਹੈ, ਮੋਇਸਚਰ ਵੀ ਹੈਗਾ, ਤਾਂ ਕਈ ਤਰ੍ਹਾਂ ਦੀਆਂ ਫੰਗਲ ਡਿਜ਼ੀਜ਼ਿਸ ਇਹਨਾਂ ਦਿਨਾਂ ਦੇ ਵਿੱਚ ਜਿਹੜੀਆਂ ਨੇ ਉਹ ਦੇਖਣ ਨੂੰ ਮਿਲ ਸਕਦੀਆਂ ਨੇ, ਜਿਵੇਂ ਕਿ ਬੈਕਟੀਰੀਅਲ ਲੀਫ ਬਲਾਈਟ ਹੈ ਰਾਈਸ ਦੇ ਵਿੱਚ ਹੈ, ਹੈ ਨਾ, ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ ਵੀ ਜਿਹੜੀ ਫੰਗਲ ਡਿਜ਼ੀਜ਼ ਹੋ ਸਕਦੀ ਹੈ ਔਰ ਨਜ਼ਰ ਵੀ ਆ ਰਹੀ ਹੈ। ਇਸੇ ਤਰ੍ਹਾਂ ਹੀ ਜਿਵੇਂ ਨਰਮੇ ਦੇ ਵਿੱਚ ਵੀ ਜਿਸ ਤਰ੍ਹਾਂ ਬਾਰਿਸ਼ ਹੋ ਜਾਂਦੀ ਹੈ ਤਾਂ ਹੁਣ ਜਿਹੜੀ ਉਹਦੀ ਬਾਲ ਓਪਨਿੰਗ ਸਟੇਜ ਹੈਗੀ ਹੈ, ਤਾਂ ਉਹਦੇ ਵਿੱਚ ਵੀ ਪ੍ਰੋਬਲਮ ਆ ਸਕਦੀ ਹੈ। ਸੋ ਕੁਆਲਿਟੀ ਨੂੰ ਇੰਪਰੂਵ ਕਰਨ ਲਈ ਆਪਾਂ ਨੂੰ ਜੋ ਵੀ ਮਾਹਿਰਾਂ ਵੱਲੋਂ ਸੁਝਾਅ ਨੇ ਉਹ ਜ਼ਰੂਰ ਮਤਲਬ ਵਰਤਣੇ ਚਾਹੀਦੇ ਨੇ। ਸੋ ਕਿਸਾਨ ਵੀਰ ਜਿੱਥੇ ਵੀ ਉਹਨਾਂ ਨੂੰ ਲੱਗ ਰਿਹਾ ਉਹ ਆਪਣਾ ਮਾਹਿਰਾਂ ਨਾਲ ਸੰਪਰਕ ਬਣਾਈ ਰੱਖਣ। ਜੇ ਉਹਨਾਂ ਨੂੰ ਲੱਗਦੀ ਹੈ ਕਿ ਕੋਈ ਪ੍ਰੋਬਲਮ ਆ ਰਹੀ ਹੈ, ਜਿੱਥੇ ਕਿਤੇ ਕੋਈ ਡਿਜ਼ੀਜ਼ ਆ ਰਹੀ ਹੈ, ਕੋਈ ਕੀਟ ਆ ਰਿਹਾ, ਜਾਂ ਕਿਤੇ ਉਹਨਾਂ ਨੂੰ ਲੱਗ ਰਿਹਾ ਕਿ ਅਬਨੋਰਮੈਲਿਟੀ ਲੱਗ ਰਹੀ ਹੈ, ਤਾਂ ਉੱਥੇ ਜ਼ਰੂਰ ਉਹ ਆਪਣੇ ਨੇੜੇ ਦੇ ਜਿਹੜੇ ਖੇਤੀਬਾੜੀ ਮਾਹਰ ਨੇ ਜਾਂ ਜੋ ਵੀ ਸਾਇੰਸਦਾਨ ਨੇ ਉਹਨਾਂ ਨਾਲ ਸੰਪਰਕ ਜ਼ਰੂਰ ਕਰਨ।
ਮੈਮ, ਇਸ ਮਾਨਸੂਨ ਦੇ ਵਿੱਚ ਹੁਣ ਤੱਕ ਕਿੰਨੀ ਬਰਸਾਤ ਹੋ ਚੁੱਕੀ ਹੈ?
ਜਿਸ ਜੇ ਤਾਂ ਆਪਾਂ ਪੂਰੇ ਪੰਜਾਬ ਦੀ ਗੱਲ ਕਰਦੇ ਹਾਂ ਜੀ, ਤਾਂ ਹਾਲੇ ਤੱਕ ਸਾਡੇ ਕੋਲ ਟਵੰਟੀ ਫਾਈਵ ਪਰਸੈਂਟ ਡੈਫੀਸਿਟ ਹੈਗਾ। ਲੇਕਿਨ ਜੇ ਆਪਾਂ ਪੰਜਾਬ ਸਿਰਫ ਲੁਧਿਆਣੇ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਹੁਣ ਤੱਕ ਜਿਹੜੀ ਹੈ ਸਾਢੇ ਕੁ ਚਾਰ ਸੌ ਮਿਲੀਮੀਟਰ ਬਾਰਿਸ਼ ਹੋ ਚੁੱਕੀ ਹੈ। ਤੋ ਮਤਲਬ ਕਾਫੀ ਆਪਾਂ ਕਹਿ ਸਕਦੇ ਹਾਂ ਕਿ ਅੱਛੀ ਕੰਡੀਸ਼ਨ ਦੇ ਵਿੱਚ ਹੈਗੇ ਆ, ਬਟ ਫਿਰ ਵੀ ਹਲੇ ਜਿਹੜਾ ਡੈਫੀਸਿਟ ਹੈਗਾ, ਕੁਛ ਡਿਸਟ੍ਰਿਕਸ ਦੇ ਵਿੱਚ ਬਹੁਤ ਜ਼ਿਆਦਾ ਡੈਫੀਸਿਟ ਹੈ, ਕਿਸੇ ਕਈ ਡਿਸਟ੍ਰਿਕਸ ਕਾਫੀ ਅੱਛੀ ਕੰਡੀਸ਼ਨ ਦੇ ਵਿੱਚ ਨੇ। ਸੋ ਓਵਰਆਲ ਜਿਹੜਾ ਸਿਚੁਏਸ਼ਨ ਟਵੰਟੀ ਫਾਈਵ ਪਰਸੈਂਟ ਤੱਕ ਡੈਫੀਸਿਟ ਹੈਗੀ ਹੈ।
ਮੈਮ, ਆਉਂਦੇ ਦਿਨਾਂ ਲਈ ਕੋਈ ਅਲਰਟ ਵੀ ਜਾਰੀ ਕੀਤਾ ਗਿਆ?
ਆ ਨਹੀਂ, ਇਸ ਤਰ੍ਹਾਂ ਦਾ ਪੰਜਾਬ ਦੇ ਵਿੱਚ ਕੋਈ ਅਲਰਟ ਨਹੀਂ ਹੈਗਾ। ਹਾਂ, ਜ਼ਰੂਰ ਐਡਜੋਇਨਿੰਗ ਏਰੀਆਜ਼ ਦੇ ਵਿੱਚ ਕੁਛ ਹੈਗੀ ਹੈ ਪ੍ਰੋਬਲਮ, ਜਿਸ ਤਰ੍ਹਾਂ ਕਿ ਦਿੱਲੀ ਦੇ ਵਿੱਚ ਕਾਫੀ ਬਾਰਿਸ਼ ਲਗਾਤਾਰ ਹੋ ਰਹੀ ਹੈ, ਹਰਿਆਣੇ ਦੇ ਵਿੱਚ ਵੀ ਚਾਂਸਿਸ ਹੈਗੇ ਨੇ, ਅਤੇ ਗੁਜਰਾਤ ਵਾਲੀ ਪਾਸੇ ਜਿਹੜਾ ਉਹ ਆ ਰਿਹਾ ਹੈਗਾ ਕੋਈ ਜਿਹੜਾ ਸਾਈਕਲੋਨ ਟਾਈਪ ਆ, ਉਹਦੀ ਵੀ ਪ੍ਰੋਬਲਮ ਆ ਰਹੀ ਹੈ। ਬਟ ਪੰਜਾਬ ਦੇ ਵਿੱਚ ਹਲੇ ਅਸੀਂ ਸੇਫ ਹੈਗੇ ਹਾਂ, ਕੋਈ ਇੰਨੀ ਜ਼ਿਆਦਾ ਅਲਰਟ ਵਾਲੀ ਪ੍ਰੋਬਲਮ ਨਹੀਂ ਹੈ, ਕਿਉਂਕਿ ਪਿੱਛੇ ਜਿਹੇ ਜ਼ਰੂਰ ਯੈਲੋ ਅਲਰਟ ਰਿਹਾ, ਬਟ ਹੁਣ ਕੋਈ ਇਸ ਤਰ੍ਹਾਂ ਦੀ ਸੰਭਾਵਨਾ ਨਹੀਂ ਹੈਗੀ, ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਤਾਂ ਕਾਫੀ ਉਮੀਦ ਹੈਗੀ ਹੈ ਕਿ ਜਿਹੜਾ ਮੌਸਮ ਹੈ ਉਹ ਸਾਫ਼ ਹੋ ਜਾਏਗਾ।